ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਵੀਡੀਓ ਨੂੰ ਜਾਰੀ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਔਰ ਸ਼ੇਅਰ ਕਰੋ, ਤਾਂ ਕਿ ਇਹ ਜੋ ਵਿਚਾਰ ਆਪਾਂ ਕਰਦੇ ਹਾਂ ਵਿਆਕਰਨ ਦੀ, ਉਹ ਸੰਗਤਾਂ ਤੱਕ ਵੱਧ ਤੋਂ ਵੱਧ ਪਹੁੰਚ ਸਕੇ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਪਹਿਲਾਂ ਆਪਾਂ ਵੀਡੀਓ ਬਣਾਈ ਹੈ ਭੂਤਕਾਲ ਤੇ, ਹੁਣ ਬਣਾ ਰਹੇ ਹਾਂ ਭਵਿੱਖਤ ਕਾਲ ਤੇ। ਹੁਣ ਭਵਿੱਖਤ ਕਾਲ ਤੇ ਜਿਹੜੀ ਹੈ ਉਹ ਆਪਣੀ ਵੀਡੀਓ ਜਿਹੜੀ ਆ ਉਹ ਬਣਾ ਰਹੇ ਹਾਂ, ਭਵਿੱਖਤ ਕਾਲ, ਫਿਊਚਰ ਟੈਂਸ। ਤੇ ਇਹਦੇ ਵਿੱਚ ਤੀਜਾ, ਥਰਡ ਪਰਸਨ, ਅਸੀਂ ਥਰਡ ਪਰਸਨ ਦੀ ਬਣਾ ਰਹੇ ਹਾਂ। ਪਹਿਲਾਂ ਥਰਡ, ਫਿਰ ਸੈਕੰਡ, ਫਿਰ ਫਸਟ, ਇਸ ਤਰ੍ਹਾਂ ਆਏਗਾ। ਪਹਿਲਾਂ ਥਰਡ ਪਰਸਨ, ਭਵਿੱਖਤ ਕਾਲ, ਔਰ ਇਹਦੇ ਵਿੱਚ ਅਸੀਂ ਇੱਕ ਵਚਨ ਰੱਖ ਰਹੇ ਹਾਂ, ਇੱਕ ਵਚਨ। ਉਹਦੀਆਂ ਕੀ ਨਿਸ਼ਾਨੀਆਂ ਨੇ, ਆਪਾਂ ਨੂੰ ਕਿੱਥੋਂ ਪਤਾ ਲੱਗਦਾ? ਉਹ ਹੈ ਸੀ, ਤੱਸੇ ਨੂੰ ਸੀ ਹੋਊਗਾ, ਸੱਸੇ ਨੂੰ ਸਿਹਾਰੀ ਲੱਗੀ ਹੋਊਗੀ। ਅੱਗੇ ਹੈ ਗਾ, ਗੋ ਤੇ ਗੱਗੇ ਨੂੰ ਔਂਕੜ। ਇਹ ਤਿੰਨ ਇਹ ਨਿਸ਼ਾਨੀਆਂ ਇਹ ਲੱਗੀਆਂ ਹੋਣਗੀਆਂ। ਇੱਕ ਗੱਗੇ ਨੂੰ ਸਿਹਾਰੀ ਲੱਗੀ ਹੋਊਗੀ। ਇਹ ਸਿਰਫ ਇਸਤਰੀ ਲਿੰਗ ਵਾਸਤੇ, ਗੱਗੇ ਨੂੰ ਸਿਹਾਰੀ ਲੱਗੀ ਹੋਊਗੀ ਤਾਂ ਇਸਤਰੀ ਲਿੰਗ ਆਪਾਂ ਨੂੰ ਪਤਾ ਲੱਗੂਗਾ ਕਿ ਇਹ ਇਸਤਰੀ ਲਿੰਗ ਹੈ। ਸਾਧ ਸੰਗਤ, ਹੁਣ ਆਪਾਂ ਇਹਦੇ ਹਿਸਾਬ ਦੇ ਨਾਲ ਆਪਾਂ ਵਿਚਾਰ ਕਰਦੇ ਹਾਂ। ਪਹਿਲਾ ਹੈ ਸੀ, ਸੀ, ਹੱਥ ਨਾ ਲਾਈਂ ਕੁਸੰਬੜੇ ਜਲ ਜਾਸੀ ਢੋਲਾ। ਹੱਥ ਨਾ ਲਾਈਂ ਕੁਸੰਬੜੇ ਜਲ ਜਾਸੀ ਢੋਲਾ, ਜਾਸੀ ਜਾਏਗਾ, ਵੀ ਇਸ ਮਾਇਆ ਰੂਪੀ ਕੁਸੰਬੜੇ ਨੂੰ ਹੱਥ ਨਾ ਲਾਈਂ। ਹੇ ਢੋਲਾ, ਹੇ ਮਿੱਤਰ, ਵੀ ਇਹ ਜਲ ਜਾਏਗਾ, ਜਾਸੀ ਜਲ ਜਾਏਗਾ, ਤੂੰ ਜਲ ਜਾਏਗਾ, ਕਿਉਂਕਿ ਮਾਇਆ ਦੇ ਨਾਲ ਜਿਹੜਾ ਹੈ ਨਾ, ਤੂੰ ਜਦੋਂ ਹੱਥ ਲਾਏਗਾ, ਭਾਵ ਮਾਇਆ ਦੇ ਨਾਲ ਰੱਖੇਗਾ, ਤਾਂ ਉਹ ਤੂੰ ਸੜ ਜਾਏਗਾ। ਭਾਵ ਇਹ ਹੈ ਵੀ ਜਾਸੀ ਢੋਲਾ, ਢੋਲਾ ਦਾ ਭਾਵ ਕੀ ਹੈ? ਸੰਬੋਧਨ ਹੈ। ਜਿਵੇਂ ਅਸੀਂ ਕਰਦੇ ਹਾਂ ਨਾਨਕਾ, ਫਰੀਦਾ, ਕਬੀਰਾ, ਉਦੋਂ ਕੀ ਹੁੰਦਾ? ਸੰਬੋਧਨ। ਇਹ ਕੀ ਹੈ? ਢੋਲਾ, ਮਿੱਤਰ, ਮਿੱਤਰਾ, ਇਹਨੂੰ ਹੱਥ ਨਾ ਲਾਈਂ, ਜਲ ਜਾਏਗਾ। ਜਲ ਜਾਸੀ, ਜਲ ਜਾਏਗਾ, ਜਾਸੀ, ਜਲ ਜਾਸੀ ਢੋਲਾ। ਕਹੈ ਫਰੀਦ ਸਹੇਲਿਓ, ਕਹੈ ਫਰੀਦ ਸਹੇਲਿਓ, ਫਰੀਦ ਕਹਿੰਦਾ ਸਹੇਲਿਓ, ਸਹ ਅਲਾਇਸੀ, ਬੁਲਾਏਗਾ, ਬੁਲਾਏਗਾ, ਅਲਾਏ ਤੋਂ ਭਾਵ ਬੁਲਾਉਣਾ, ਅਲਾਏਸੀ, ਆਹ ਲਓ ਸੀ, ਐ ਸੀ ਲੱਗਿਆ, ਇਹ ਕੀ ਆ? ਬੁਲਾਏਗਾ। ਹੰਸ ਚਲਸੀ ਡੁੰਮਣਾ, ਇਹ ਤਨ ਢੇਰੀ ਥੀਸੀ। ਹੰਸ ਚਲਸੀ, ਹੰਸ ਕਿਹੜਾ? ਆਹ ਸਾਡੀ ਦੇਹ ਦੇ ਵਿੱਚ ਜਿਹੜਾ ਚੱਲ ਰਿਹਾ, ਅਸੀਂ ਬੋਲ ਰਹੇ ਹਾਂ, ਇਹ ਹੰਸ ਅੰਦਰ, ਇਹ ਹੰਸ ਆ, ਇਹ ਚਲਾ ਜਾਏਗਾ। ਹੰਸ ਚਲਸੀ ਡੁੰਮਣਾ, ਡੁੰਮਣਾ ਹੁੰਦਾ ਫਿੱਕਲ ਮਾਈਂਡਡ, ਜਕੋ ਤਕੋ ਦੇ ਵਿੱਚ ਵੀ ਜਿਵੇਂ ਕਿਤੇ ਕਰਾਂ ਨਾ ਕਰਾਂ, ਜਾਵਾਂ ਨਾ ਜਾਵਾਂ ਵਾਲੀ ਗੱਲ ਹੁੰਦੀ ਆ, ਉਹਨੂੰ ਕਹਿੰਦੇ ਡੁੰਮਣਾ, ਫਿੱਕਲ ਮਾਈਂਡਡ ਜਿਹੜਾ ਹੋਵੇ। ਹੰਸ ਚਲਸੀ ਡੁੰਮਣਾ, ਇਹ ਤਨ ਢੇਰੀ ਥੀਸੀ। ਆਹ ਤਨ, ਆਹ ਜਿਹੜਾ ਸਾਡਾ ਤਨ ਆ, ਕੀ ਹੋ ਜੂ? ਢੇਰੀ, ਮਿੱਟੀ ਦੀ ਢੇਰੀ ਥੀਸੀ ਹੋ ਜਾਏਗਾ। ਥੀਸੀ, ਸੱਸੇ ਨੂੰ ਆਹ ਪਈ ਸਿਹਾਰੀ, ਇੱਥੋਂ ਹੋ ਗਿਆ, ਇਹ ਤਨ ਢੇਰੀ ਥੀਸੀ ਹੋ ਜਾਏਗੀ। ਫਿਰ ਕਿਹਾ ਅੱਗੇ ਹੈ ਜੀ, ਉਹਨਾਂ ਦੀ ਆਪ ਪਤ ਰਖਸੀ। ਉਹਨਾਂ ਦੀ ਆਪ ਪਤ, ਉਹਨਾਂ ਦੀ ਆਪ ਹੀ ਪਤ ਰੱਖੇਗਾ। ਉਹਨਾਂ ਦੀ ਆਪ ਪਤ ਰਖਸੀ, ਪਤ ਰੱਖੂਗਾ, ਪਤ ਰੱਖੂਗਾ। ਮੇਰਾ ਪਿਆਰਾ, ਮੇਰਾ ਪਿਆਰਾ ਆਪ ਹੀ ਪਤ ਰੱਖੂਗਾ। ਸਰਨਾਗਤ ਪੈ ਗੁਰਦੁਆਰੇ, ਜਿਹੜੇ ਗੁਰੂ ਦੇ ਦੁਆਰੇ ਤੇ ਉਹਦੀ ਸ਼ਰਨ ਦੇ ਵਿੱਚ ਪੈਂਦੇ ਹਨ, ਉਹਨਾਂ ਦੀ ਆਪ ਹੀ ਪਤ ਰੱਖੇਗਾ। ਜਿਹੜੇ ਪੈਂਦੇ ਨੇ, ਉਹਨਾਂ ਦੀ ਆਪ ਪਤ ਰੱਖੇਗਾ। ਹੁਣ ਸੀ ਦੀ ਗੱਲ ਤੋਂ ਆ ਗਿਆ ਸੇ, ਸੇ। ਬਿਨ ਗੁਰ ਸ਼ਬਦ ਨ ਛੂਟਸ, ਛੂਟ, ਛੁੱਟਣਾ, ਸੇ ਲੱਗ ਗਿਆ, ਛੁੱਟੇਗਾ। ਉਹ ਕਹਿੰਦਾ ਬਿਨ ਗੁਰ ਸ਼ਬਦ ਨਾ, ਗੁਰੂ ਦੇ ਸ਼ਬਦ ਤੋਂ ਬਿਨਾਂ ਨਹੀਂ ਛੁੱਟੇਗਾ ਕੋਈ ਵੀ। ਧਰਮ ਰਾਏ ਜਬ ਪਕਰਸ, ਧਰਮ ਰਾਏ, ਧਰਮ ਰਾਜ, ਧਰਮ ਰਾਜਾ ਜਦੋਂ, ਜਬ, ਜਦੋਂ, ਪਕਰਸ, ਪਕੜਨਾ, ਪਕੜ, ਪੜਨਾ, ਪਕੜਨਾ, ਤੇ ਸੱਸੇ ਨੂੰ ਸਿਹਾਰੀ, ਪਕੜਸ, ਕੀ ਹੋ ਗਿਆ? ਸੇ ਲੱਗਿਆ, ਪਕੜੇਗਾ। ਬਵਰੇ, ਐ ਮੂਰਖ, ਪਕੜੇਗਾ ਨਾ ਜਦੋਂ, ਤੋ ਕਾਲ ਮੁਖਾ ਉਠ ਜਾਹੀ, ਤਾਂ ਕਾਲ ਮੁਖਾ, ਤਾਂ ਕਾਲੇ ਮੂੰਹ ਦੇ ਨਾਲ ਹੀ ਉੱਠ ਕੇ ਜਾਹੀ ਜਾਂਦਾ। ਜਦੋਂ ਉਹ ਪਕੜੂਗਾ ਤਾਂ ਫਿਰ ਕਾਲ ਮੁਖਾ ਉਠ ਜਾਹੀ, ਉੱਠ ਕੇ ਜਾਂਦਾ ਹੈ, ਜਾਹੀ। ਅੱਗੇ ਹੈ ਸੇ ਤੋਂ ਬਾਅਦ ਇਹ ਆ ਗਿਆ ਗਾ, ਗੋ ਤੇ ਗੱਗੇ ਨੂੰ ਔਂਕੜ, ਤਿੰਨ। ਇਹ ਪੁਲਿੰਗ ਚ। ਮਾਇਆ ਮੋਹ ਬਿਨਸ ਜਾਏਗਾ, ਮਾਇਆ ਮੋਹ, ਮੋਹ ਜਿਹੜਾ ਹੈ ਉਹ ਬਿਨਸ ਜਾਏਗਾ, ਬਿਨਸ ਖਤਮ ਹੋ ਜਾਏਗਾ, ਜਾਏਗਾ। ਉਬਰੇ ਸ਼ਬਦ ਵਿਚਾਰੀ, ਤੇ ਉਹ ਖਤਮ ਹੋ ਜਾਏਗਾ। ਉਬਰੇ ਸ਼ਬਦ ਵਿਚਾਰੀ, ਤੇ ਕਲਿਆਣ ਹੋ ਜਾਏਗਾ, ਉਬਰ ਜਾਏਗਾ ਬੰਦਾ ਸ਼ਬਦ ਦੇ ਵਿਚਾਰ ਰਾਹੀਂ, ਵਿਚਾਰ ਕਰਕੇ, ਵਿਚਾਰ ਕਰਕੇ। ਅੱਗੇ ਹੈ ਗਿਰ ਬਸੁਧਾ ਜਲ ਪਵਨ, ਇਹ ਸਾਰੀ ਪਹਾੜ ਹੈ, ਧਰਤੀ ਹੈ, ਜਲ ਹੈ, ਪਵਨ ਹੈ, ਇਹ ਜਾਏਗੋ, ਇਹ ਚਲੇ ਜਾਣਗੇ, ਖਤਮ ਹੋ ਜਾਣਗੇ, ਭਾਵ ਚਲੇ ਜਾਣਗੇ।
ਗਿਰ ਬਸੁਧਾ ਜਲ ਪਵਨ ਜਾਏਗੋ, ਚਲੇ ਜਾਣਗੇ, ਗੋ, ਚਲੇ ਜਾਏਗੋ, ਚਲੇ ਜਾਣਗੇ। ਇੱਕ ਸਾਧ ਬਚਨ ਅਟਲਾਧਾ। ਸਾਧਾਂ ਦਾ ਇੱਕ, ਸਾਧਾਂ ਦਾ ਬਚਨ ਅਟਲਾਧਾ। ਉਹਨਾਂ ਦੇ ਜਿਹੜੇ ਬਚਨ ਆ, ਉਹ ਅਟਲ ਨੇ, ਅਟਲਾਧਾ। ਉਹ ਬਚਨ ਅਟਲ। ਆਹ ਸਾਰਾ ਕੁਝ ਜਾਣ ਵਾਲਾ, ਆਹ ਨਹੀਂ ਜਾਣ ਵਾਲਾ। ਇੱਕ ਸਾਧ ਬਚਨ, ਇੱਕ ਸਾਧ ਬਚਨ ਅਟਲਾਧਾ। ਸਾਧ ਨੂੰ ਵੀ ਕਰਨੀ ਹੈ, ਬਚਨ ਅਟਲਾਧਾ। ਅੰਤਰ ਲੋਭ ਝੂਠ ਅਭਿਮਾਨ। ਅੰਦਰ ਕੀ ਹੈ ਸਾਡੇ? ਲੋਭ ਹੈ, ਝੂਠ ਹੈ, ਅਭਿਮਾਨ। ਬਿਨ ਨਾਵੈ ਪਾਜ ਲਹਿਗ ਨਿਦਾਨ। ਨਾਮ ਤੋਂ ਬਿਨਾਂ ਆਹ ਪਾਜ ਜਿਹੜਾ ਹੈ ਨਾ, ਉਹ ਲਹਿਗ, ਲਹਿਗ, ਗੱਗੇ ਨੂੰ ਔਂਕੜ ਹੈ, ਲਹਿਗ ਨਿਦਾਨ, ਇਹ ਨਿਦਾਨ, ਇਹ ਤੇਰਾ ਪਾਜ ਜਿਹੜਾ ਲਹਿ ਜਾਏਗਾ ਨਾਮ ਤੋਂ ਬਿਨਾਂ। ਹਾਂਜੀ। ਅੰਤਰ ਲੋਭ ਝੂਠ ਅਭਿਮਾਨ, ਬਿਨ ਨਾਮੇ ਪਾਜ ਲਹਿਗ ਨਿਦਾਨ। ਅੱਗੇ ਹੈ ਇਸਤਰੀ ਲਿੰਗ ਵਾਸਤੇ ਸਿਰਫ ਗੱਗੇ ਨੂੰ ਸਿਹਾਰੀ ਆਉਂਦੀ ਹੈ। ਜਿੱਥੇ ਕੋਈ ਇਸਤਰੀ ਲਿੰਗ ਆਏਗਾ, ਉੱਥੇ ਜਿਹੜੀ ਇਹ ਲੱਗੂਗੀ। ਹੁਣ ਜਿਸ ਤਰ੍ਹਾਂ ਹੈ, ਕਾਚੀ ਢਹਿਗ ਦੀਵਾਲ ਕਾਹੇ ਗੱਚ ਲਾਵੋ, ਭਵਸਾਗਰ ਨਾਮ ਹਰ ਸੇਵਾ ਜੋ ਚੜ੍ਹੇ ਤਿਸ ਤਾਰਗ ਰਾਮ। ਕਾਚੀ ਦੀਵਾਰ ਹੈ, ਢਹਿਗ, ਢਹਿ ਜਾਏਗੀ। ਕਾਹੇ ਗੱਚ ਲਾਵੋ, ਭਵਸਾਗਰ ਨਾਮ ਹਰ ਸੇਵਾ। ਭਵਸਾਗਰ ਦੇ ਵਿੱਚ ਕੀ ਹੈ? ਨਾਮ। ਨਾਮ ਕੀ ਹੈ? ਨਾਵ ਜਿਹੜੀ ਹੈ, ਨਾਵ, ਨਾਵ ਹੈ ਕਿਸ਼ਤੀ, ਬੇੜੀ। ਬੇੜੀ ਕਿਹੜੀ? ਹਰ ਸੇਵਾ, ਹਰ ਸੇਵਾ ਰੂਪੀ ਬੇੜੀ ਹੈ। ਜੋ ਚੜ੍ਹੇ, ਜੋ ਤੇ ਚੜ੍ਹਦਾ, ਤਿਸ, ਤਿਸ ਔਂਕੜ ਲੱਗਿਆ, ਤਿਸ, ਉਸ ਨੂੰ ਤਾਰਗ ਰਾਮ, ਉਸ ਨੂੰ ਤਾਰਗ, ਤਾਰ ਦੇਵੇਗੀ। ਕਿਹੜੀ? ਕੌਣ ਤਾਰ ਦੇਵੇਗੀ? ਆਹ ਨਾਵ, ਬੇੜੀ। ਨਾਵ ਹੁੰਦੀ ਹੈ ਕਿ ਹੁੰਦਾ ਹੈ? ਹੁੰਦੀ ਹੈ। ਇਹ ਕੀ ਹੋ ਗਿਆ? ਇਸਤਰੀ ਲਿੰਗ। ਇਸ ਕਰਕੇ ਤਾਰਗ ਲੱਗਿਆ, ਤਾਰਗ। ਕਰਨੀ ਊਪਰ ਹੋਵਗ ਸਾਰ। ਕਰਨੀ ਉੱਪਰ, ਜਿਹੜੀ ਅਸੀਂ ਕਰਨੀ ਕਰਦੇ ਹਾਂ, ਅਸੀਂ ਕਰਮ ਕਰਦੇ ਹਾਂ ਨਾ, ਉਹਨਾਂ ਦੇ ਉੱਪਰ ਹੋਵਗ ਸਾਰ, ਸਾਰ ਹੁੰਦਾ ਫੈਸਲਾ, ਉਹਦਾ ਫੈਸਲਾ ਹੋਊਗਾ ਉਸ ਮਾਲਕ ਦਾ। ਹੋਵਗ, ਹੋਵੇਗਾ ਕਰਨੀ ਉੱਪਰ। ਕਰਨੀ ਉੱਪਰ, ਕਰਨੀ ਕੀ ਹੈ? ਕਰਨੀ ਕੀ ਹੈ? ਲਿੰਗ, ਪੁਲਿੰਗ, ਇਹ ਹੈ ਇਸਤਰੀ ਲਿੰਗ। ਕਰਨੀ ਹੁੰਦੀ ਹੈ, ਕਰਨੀ ਹੁੰਦਾ ਨਹੀਂ। ਕਰਨੀ ਇਸ ਕਰਕੇ ਹੈਗੀ, ਉੱਪਰ ਹੋਵਗ, ਹੋਵੇਗੀ ਸਾਰ ਫੈਸਲਾ। ਵਧੀ ਸੋ ਵਜਗ, ਨਾਨਕ ਸੱਚਾ ਵੇਖੇ ਸੋਇ। ਵਧੀ, ਜਿਹੜੀ ਮਿਥੀ ਹੋਈ ਹੈ, ਮਿਥੀ, ਮਿਥਿਆ ਨਹੀਂ, ਮਿਥੀ, ਮਿਥੀ ਉਹ ਵਜੇ, ਉਹ ਹੋਏਗੀ। ਜਿਹੜੀ ਚੀਜ਼ ਮਿਥੀ ਹੋਈ ਹੈ, ਉਹ ਹੋਏਗੀ। ਜੋ ਉਹਨੇ ਮਿਥਿਆ, ਉਹ ਹੋਏਗਾ। ਮਿਥੀ ਹੈ, ਜੋ ਉਹਨੇ ਮਿਥੀ ਹੈ ਉਹੀ ਹੋਏਗੀ, ਜਿਹੜੀ ਉਹਨੇ ਮਿਥੀ ਹੈ ਉਹੀ ਹੋਏਗੀ। ਹੇ ਨਾਨਕ, ਨਾਨਕਾ, ਹੇ ਨਾਨਕ, ਸੱਚਾ ਵੇਖੇ ਸੋਏ, ਸੱਚਾ ਉਹ ਪਰਮਾਤਮਾ, ਵੇਖੇ ਸੋਏ, ਉਹ ਆਪ ਵੇਖਦਾ ਹੈ, ਵੇਖਦਾ ਹੈ, ਕਿਉਂਕਿ ਉਹ ਆਪ ਵੇਖਦਾ ਹੈ। ਵੇਖਦਾ ਕੀ ਹੈ? ਉਹ ਸਾਰਿਆਂ ਦੀ ਦੇਖਭਾਲ ਕਰਦਾ ਹੈ। ਵੇਖੇ ਤੋਂ ਭਾਵ ਦੇਖਭਾਲ ਕਰਦਾ, ਟੇਕ ਕੇਅਰ ਆਫ, ਮਤਲਬ ਉਹਦੀ ਪਾਲਣਾ ਕਰਦਾ ਹੈ। ਨਾਨਕ, ਨਾਨਕਾ, ਹੇ ਨਾਨਕ, ਸੱਚਾ ਵੇਖੇ ਸੋਏ। ਸੋ ਸਾਧ ਸੰਗਤ, ਇਹ ਸੀ ਸੀ, ਸੇ, ਗਾ, ਗੋ ਤੇ ਗੱਗੇ ਨੂੰ ਔਂਕੜ ਗੋ ਤੇ ਅੱਗੇ ਸੀ ਗੱਗੇ ਨੂੰ ਸਿਹਾਰੀ। ਇਹ ਸਿਰਫ ਇਸਤਰੀ ਲਿੰਗ ਵਾਸਤੇ ਆ। ਜਿਹੜੀ ਆਪਾਂ ਆ ਕਾਚੀ ਹੈ, ਕਰਨੀ ਹੈ ਔਰ ਵਧੀਆ, ਇਹਦੇ ਵਾਸਤੇ ਇਹ ਵਰਤ ਹੈ, ਇਸਤਰੀ ਲਿੰਗ ਵਾਸਤੇ ਇਹ। ਬਾਕੀ ਸਾਰੀ ਉਪਲਿੰਗ ਦੇ ਸੀ। ਭਵਿੱਖਤ ਕਾਲ ਦੇ ਵਿੱਚ, ਫਿਊਚਰ ਟੈਂਸ ਦੇ ਵਿੱਚ ਅਨਪੁਰਖ ਜਿਹੜਾ ਹੈ ਉਹ ਇੱਕ ਵਚਨ ਕੀਤਾ। ਇਸ ਤੋਂ ਅੱਗੇ ਆਪਾਂ ਅੱਗੇ ਬਹੁਵਚਨ ਤੇ ਇਸੇ ਤਰ੍ਹਾਂ ਹੀ ਭਵਿੱਖਤ ਕਾਲ ਜਿਹੜਾ ਹੈ ਉਹ ਜਾਰੀ ਰਹੇਗਾ। ਸੋ ਸਾਧ ਸੰਗਤ, ਇੰਨੀ ਕੁ ਜਿਹੜੀ ਵਿਚਾਰ ਆ ਉਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।